ਹਰਜੋਤ ਸਿੰਘ ਜੀ, ਅਗਲੀ ਜਿਹੜੀ ਗੱਲ ਕਰਦੇ ਜਾਈਏ ਆਪਾਂ, ਫੂਡ ਸਟੈਂਪ ਤੇ ਸਨੈਪ ਪ੍ਰੋਗਰਾਮ ਦੀ ਬ੍ਰੇਕ ਤੋਂ ਪਹਿਲਾਂ ਜਿਹੜੀ ਉਹ ਕੀਤੀ ਸੀਗੀ ਤੇ ਦੱਸ ਰਹੇ ਸੀਗੇ ਵੀ ਹੁਣ ਮਿਸ਼ੀਗਨ ਦੀ ਇੱਕ ਜਿਹੜੀ ਬੇਕਰ ਬੀਬੀ ਆ, ਉਸ ਨੂੰ ਫੂਡ ਸਟੈਂਪ ਦੇ ਫਰਾਡ ਦੇ ਮਾਮਲੇ ਦੇ ਵਿੱਚ ਫੜਿਆ ਗਿਆ ਹੈਗਾ ਆ। ਸੋ ਉਹ ਮਾਮਲਾ ਜਿਹੜਾ ਆ ਸੈਗੀਨਾ ਕਰਕੇ ਇੱਕ ਸ਼ਹਿਰ ਆ, ਉੱਥੇ ਦੀ ਇਹ ਜਿਹੜੀ ਹੈਗੀ ਆ ਕੁੜੀ ਆ, ਤਾਲੀਆ ਕਰਕੇ ਇਸ ਦਾ ਨਾਮ ਆ। ਤੇ ਕਹਿੰਦੇ ਵੀ ਫੂਡ ਸਟੈਂਪ ਦੇ ਉੱਤੇ ਇਹ ਆਪਣੇ ਸਮਾਨ ਲੈਂਦੀ ਸੀ, ਇਨਗਰੀਡੀਐਂਟ ਲੈਂਦੀ ਸੀ ਤੇ ਬਾਅਦ ਦੇ ਵਿੱਚ ਉਸੇ ਸਮਾਨ ਦੀ ਬੇਕਿੰਗ ਕਰਦੀ ਸੀ ਤੇ ਫੇਸਬੁੱਕ ਦੇ ਉੱਤੇ ਐਡਵਰਟਾਈਜ਼ ਕਰਕੇ ਉਸ ਨੂੰ ਜਿਹੜੀ ਉਹ ਵੇਚਦੀ ਸੀਗੀ। ਹੁਣ ਇਸ ਮਾਮਲੇ ਦੇ ਵਿੱਚ ਇਸ ਨੂੰ ਫੜਿਆ ਗਿਆ ਹੈਗਾ ਆ। ਮਿਸ਼ੀਗਨ ਦੀ ਬੇਕਰ, ਇਹਨੇ ਪਲੀ ਡੀਲ ਆ ਉਸ ਨੂੰ ਰਿਫਿਊਜ਼ ਕਰ ਦਿੱਤਾ ਆ ਤੇ ਇਸ ਉੱਤੇ ਇਹ ਦੋਸ਼ ਲਾਏ ਆ ਵੀ ਜਿਹੜੇ ਸਨੈਪ ਬੈਨੀਫਿਟਸ ਆ ਤਕਰੀਬਨ $20,000 ਦੇ, ਉਸ ਦੀ ਇਹਨੇ ਮਿਸਯੂਜ਼ ਕਰਕੇ ਆਪਣੀ ਜਿਹੜੀ ਬੇਕਰੀ ਦਾ ਬਿਜ਼ਨਸ ਆ ਉਸ ਨੂੰ ਫੰਡ ਕੀਤਾ ਆ। ਤੇ ਕਹਿੰਦੀ ਵੀ ਹੁਣ ਜੇ ਇਸ ਦੇ ਵਿੱਚ ਦੋਸ਼ੀ ਸਾਬਤ ਹੋ ਜਾਂਦੀ ਆ ਤਾਂ 10 ਸਾਲ ਤੱਕ ਦੀ ਜਿਹੜੀ ਇਸ ਨੂੰ ਸਜ਼ਾ ਹੋ ਸਕਦੀ ਆ। ਜਿਹੜਾ ਫੂਡ ਤੇ ਨਿਊਟ੍ਰੀਸ਼ਨ ਐਕਟ 2008 ਦਾ ਆ, ਉਹ ਜਿਹੜੇ ਰੈਸਿਪੀਐਂਟਸ ਆ ਉਹਨਾਂ ਨੂੰ ਰੋਕਦਾ ਆ ਆਪਣੇ ਫੂਡ ਸਟੈਂਪ ਨੂੰ ਕਿਸੇ ਵੀ ਬਿਜ਼ਨਸ ਦੇ ਲਈ ਜਾਂ ਰੀਸੇਲ ਪਰਪਸ ਦੇ ਲਈ ਜਿਹੜੇ ਉਹ ਵਰਤਣ ਤੋਂ। ਪਰ ਇਹ ਕਿਤੇ ਨਾ ਕਿਤੇ ਹਰਜੋਤ ਸਿੰਘ ਜੀ ਸਟੋਰਾਂ ਵਾਲੇ ਜ਼ਿਆਦਾ ਦੱਸ ਸਕਦੇ ਆ ਵੀ <laughs> ਫੂਡ ਸਟੈਂਪਾਂ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਜਿਹੜੀਆਂ ਆ ਉਹ ਜਿਹੜੀਆਂ ਕਹਿ ਲਓ ਵੀ ਕੁੰਡੀਆਂ ਜਿਹੜੀਆਂ ਉਹ ਲੱਗਦੀਆਂ ਆ। ਸੋ 2022 ਜਨਵਰੀ ਤੋਂ ਲੈ ਕੇ ਸਤੰਬਰ 2023 ਤੱਕ ਇਸ ਨੂੰ ਪੂਰਾ 1.5-2 ਸਾਲ ਬੀਬੀ ਨੂੰ ਬੇਕਿੰਗ ਕਰਨ ਦਿੱਤੀ, ਟਰੀਟਸ ਜਿਹੜੇ ਉਹ ਵੇਚਣ ਦਿੱਤੇ ਤੇ ਫਿਰ ਇਸ ਦੇ ਮਗਰ ਜਿਹੜੇ ਆ ਉਹ ਆ ਗਏ ਆ। ਸੋ ਕਹਿੰਦੇ ਵੀ ਇਸ ਨੇ ਆਪਣੇ ਇਸ ਬਿਜ਼ਨਸ ਤੋਂ ਹਜ਼ਾਰਾਂ ਹੀ ਡਾਲਰ ਜਿਹੜੇ ਉਹ ਕਮਾਏ ਆ ਤੇ ਸਰਕਾਰ ਦਾ ਜਿਹੜਾ ਇਸ ਦੇ ਮਦਦ ਕਰਨ ਦੇ ਲਈ ਇਸ ਨੂੰ ਫੂਡ ਸਟੈਂਪ ਦਿੱਤੇ ਜਾਣੇ ਸੀਗੇ, ਉਸ ਨੇ ਬਿਜ਼ਨਸ ਦੇ ਵਿੱਚ ਜਿਹੜੇ ਉਹ ਵਰਤੇ ਆ। ਹੁਣ ਤੁਸੀਂ ਦੇਖ ਲਓ ਵੀ ਇਹ ਕਿੱਡੀ ਕੁ ਕਿਤੇ ਗੱਲ ਆ ਇਹ, ਪਰ ਇਹ ਤੁਸੀਂ ਦੇਖੋ ਵੀ ਕਿੱਡੀ ਬਰੀਕੀ ਦੇ ਨਾਲ ਲੋਕਾਂ ਦੇ ਮਗਰ ਜਿਹੜੇ ਉਹ ਜਾ ਰਹੇ ਆ। ਜਦੋਂ ਕਿਸੇ ਨੂੰ ਉਹਨਾਂ ਨੇ ਫਸਾਉਣਾ ਆ ਤੇ ਜਦੋਂ ਕਿਸੇ ਨੂੰ ਉਹਨਾਂ ਨੇ ਰਗੜਨਾ ਆ ਤਾਂ ਫਿਰ ਭਾਈ ਸਭ ਅਗਲਾ ਪਿਛਲਾ ਜਿਹੜਾ ਆ ਉਹ ਕੱਢ ਲਿਆ ਜਿਹੜਾ ਉਹ ਜਾਂਦਾ ਆ। ਸੋ ਇਹ ਚੀਜ਼ ਜਿਹੜੀ ਆ ਤਾਲੀਆ ਦੇ ਨਾਲ ਜਿਹੜੀ ਉਹ ਵਾਪਰੀ ਆ $20,000 ਦੀ ਫੂਡ ਸਟੈਂਪ ਦੀ ਫਰਾਡ ਦੇ ਮਾਮਲੇ ਦੇ ਵਿੱਚ ਵੀ ਉਹਨਾਂ ਫੂਡ ਸਟੈਂਪ ਦੇ ਨਾਲ ਲਏ ਗਏ ਸਮਾਨ ਤੋਂ ਬਿਜ਼ਨਸ ਦੇ ਲਈ ਉਸਨੇ ਸਮਾਨ ਵਰਤਿਆ ਤੇ ਬਿਜ਼ਨਸ ਜਿਹੜਾ ਵਧਾਇਆ ਫੁਲਾਇਆ ਤੇ ਉੱਤੋਂ ਕਮਾਈ ਕੀਤੀ, ਤੇ ਹੁਣ ਉਸ ਮਾਮਲੇ ਦੇ ਵਿੱਚ ਉਹ ਅੰਦਰ ਕੀਤੀ ਹੋਈ ਆ ਤੇ ਜੇ ਉਹ ਦੋਸ਼ ਸਾਬਤ ਹੋ ਗਏ ਤਾਂ 10 ਸਾਲ ਤੱਕ ਦੀ ਸਜ਼ਾ ਜਿਹੜੀ ਉਹ ਹੋਣੀ ਆ। ਇਹ ਫੂਡ ਸਟੈਂਪ ਦੀ ਗੱਲ ਆ ਤੇ ਹਰਜੋਤ ਸਿੰਘ ਜੀ ਆਪਾਂ ਨੂੰ ਪਤਾ ਹੀ ਆ ਵੀ ਪੀਪੀਪੀ ਦੇ ਲੋਨਸ ਦੇ ਨਾਲ ਕੀ ਹੋਇਆ ਤੇ ਕਿੱਦਾਂ ਲੋਕ ਧੜਾ ਧੜ ਜਿਹੜੇ ਆ ਉਹਨਾਂ ਮਾਮਲਿਆਂ ਦੇ ਵਿੱਚ ਫੜੇ ਗਏ ਆ। ਜਿਹੜੇ ਲੋਨਸ ਕਿਸ ਕੰਮ ਲਈ ਲਏ ਸੀ ਤੇ ਕੁੰਡੀ ਕਿਸੇ ਪਾਸੇ ਨੂੰ ਜਿਹੜੀ ਉਹ ਪਾ ਲਈ, ਤੇ ਉਹ ਵੀ ਜਿਹੜੇ ਇਸ ਹਿਸਾਬ ਦੇ ਨਾਲ ਲੱਗਦਾ ਵੀ ਇਹਨਾਂ ਨੇ ਚੰਗੇ ਰਗੜੇ ਜਿਹੜੇ ਆ ਉਹ ਇਵੈਂਚੁਅਲੀ ਜਿਹੜੇ ਉਹ ਲਾਉਣੇ ਆ। ਇੱਕ ਨਹੀਂ, ਕਈ ਆਲਰੇਡੀ ਜਿਹੜੇ ਉਹ ਇਹਨਾਂ ਮਾਮਲਿਆਂ ਦੇ ਵਿੱਚ ਪਹਿਲੋਂ ਵੀ ਫਸ ਚੁੱਕੇ ਆ, ਚਾਰਜ ਹੋ ਚੁੱਕੇ ਆ ਤੇ ਕਈਆਂ ਨੇ ਤਾਂ ਆਪਣੇ ਜਿਹੜੇ ਗਿਲਟੀ ਆ, ਦੋਸ਼ ਵੀ ਜਿਹੜੇ ਉਹ ਕਬੂਲ ਕਰ ਲਏ ਹੈਗੇ ਆ।